ਆਪ ਸਭ ਦਾ ਸਵਾਗਤ ਹੈ Guri Kaleka ਚੈਨਲ ਤੇ। ਅੱਜ ਤੁਹਾਨੂੰ ਦਿਖਾਵਾਂਗੇ ਬਹੁਤ ਪੁਰਾਣੇ ਤਜਰਬੇਕਾਰ ਮਿਸਤਰੀ, ਜਿਹੜੇ 500-500, 300-300 ਫੁੱਟ ਤੋਂ ਡੂੰਘੀਆਂ ਮੋਟਰਾਂ ਕੱਢਦੇ ਨੇ ਜਾਂ ਮੋਟਰਾਂ ਗਿਰ ਜਾਂਦੀਆਂ ਨੇ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਮਿਸਤਰੀ ਮੋਟਰਾਂ ਕੱਢਣ ਲੱਗ ਰਹੇ ਨੇ। ਇਹ ਜਿਹੜਾ ਮੋਟਰ ਦੇ ਘਰ ਵਾਲੀ ਦੇ ਵਿੱਚ 250 ਫੁੱਟ ਤੋਂ ਸੂੰਡਕਾ ਟੁੱਟ ਗਿਆ ਤੀ, ਵਿੱਚ ਡਿੱਗੀ ਤੀ ਮੋਟਰ। ਬਾਈ ਨੇ ਬਹੁਤ ਫਾਇਦਾ ਕਰਤਾ ਇੱਥੇ ਕਿਸਾਨਾਂ ਦਾ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਇਹ ਪਿੰਡ ਦੁਗਾਲ ਦੇ ਮਿਸਤਰੀ ਨੇ, ਜੀਤ ਮਿਸਤਰੀ। ਆਹ ਸਾਰਾ ਬਹੁਤ ਪੁਰਾਣਾ ਤਜਰਬਾ ਬਾਈਆਂ ਲਵੇ, ਸਾਰਾ ਸਮਾਨ ਆ A to Z। ਆ ਦੇਖੋ, ਸਾਰੇ ਤਰ੍ਹਾਂ ਦੇ ਸੰਦ ਨੇ। ਆ ਮੋਟਰ ਡਿੱਗੀ ਸੀ, ਆ ਸਾਰੇ ਤੁਹਾਨੂੰ ਦਿਖਾਉਂਦੇ ਆ। 200 ਫੁੱਟ ਤੇ ਮੋਟਰ ਡਿੱਗੀ ਹੋਈ ਸੀ ਇਹ ਸਮਰਸੀਬਲ ਘਰ ਵਾਲੀ ਮੋਟਰ 1.5 ਪਾਵਰ ਦੀ। ਇਹ ਮਿਸਤਰੀ ਨੇ 10 ਮਿੰਟ ਲਾਏ। ਬਹੁਤ ਪੁਰਾਣਾ ਤਜਰਬਾ, ਕਿਸੇ ਵੀ ਵੀਰ ਨੇ ਕਿਸੇ ਵੀ ਪਿੰਡ 'ਚ, ਜਿਵੇਂ ਕਿੱਡੀ ਮਰਜ਼ੀ ਦੂਰ ਹੋਵੇ, 200, 500 ਕਿਲੋਮੀਟਰ ਤੇ ਮੋਟਰ 10 ਮਿੰਟਾਂ 'ਚ ਕੱਢ ਕੇ ਬਾਹਰ ਧਰ ਦਿੰਦੇ ਨੇ। ਬਹੁਤ ਪੁਰਾਣਾ ਤਜਰਬਾ। ਬਾਕੀ ਮਿਸਤਰੀ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ। ਕਿਸੇ ਨੇ ਗੱਲ, ਕਿਸੇ ਦੀ ਮੋਟਰ ਵੀ ਗਿਰੀ ਹੋਵੇ, ਜਦੋਂ ਮਰਜ਼ੀ ਮਿਸਤਰੀ ਨੂੰ ਫੋਨ ਕਰ ਸਕਦੇ ਹੋ। ਆਜੋ, ਮਿਸਤਰੀ ਨਾਲ ਵੀ ਕਰਾਉਂਦੇ ਆ ਗੱਲ ਤੁਹਾਡੀ। ਹਲੋ, ਮਿਸਤਰੀ ਨਾਲ ਕਰਾਉਂਦੇ ਆ ਤੁਹਾਡੀ ਗੱਲ। ਸਤਿ ਸ਼੍ਰੀ ਅਕਾਲ ਜੀ ਮਿਸਤਰੀ ਸਾਹਿਬ। ਇਹ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜੀ ਅਸੀਂ ਮੋਟਰਾਂ ਕੱਢਦਿਆਂ ਨੂੰ ਤੁਹਾਨੂੰ?
18-20 ਸਾਲ ਹੋ ਗਏ।
ਅੱਛਾ, ਕਿੰਨੀ ਕਿੰਨੀ ਕੁ ਦੂਰ ਜਾਂਦੇ ਹੋ ਜੀ ਤੁਸੀਂ?
ਹੈਂ?
ਕਿੰਨੀ ਕੁ ਦੂਰ ਤੱਕ ਆ ਜਿਵੇਂ?
ਮਰਜ਼ੀ ਫੋਨ ਆ ਜੇ, ਚਾਹੇ 200 ਕਿਲੋਮੀਟਰ, 250 ਕਿਲੋਮੀਟਰ।
ਇਹ ਹੁਣ ਮੋਟਰ ਗਿਰੀ ਨੂੰ ਕਿੰਨੇ ਫੁੱਟ ਤੇ ਗਿਰੀ ਹੋਈ ਤੀ, ਕਿੰਨੇ ਚਿਰ ਚ ਕੱਢਤੀ ਸੋਨੇ?
ਇਹ ਸਾਰੇ 10 ਮਿੰਟ ਲੱਗੇ ਜੀ।
10 ਮਿੰਟ।
ਮੋਟਰ ਫਸ ਰਹੀ ਸੀ ਵਿੱਚ ਬੋਰ ਦੇ।
ਅੱਛਾ, ਤੁਸੀਂ ਦਰਸ਼ਕ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੇ ਕਿਸੇ ਦੀ, ਕਿਸਾਨ ਦੀ, ਵੀਰ ਦੀ ਘਰ ਵਾਲੀ ਮੋਟਰ ਹੈ, ਦੋਨੋਂ ਮੋਟਰਾਂ ਕੱਢਦੇ ਨੇ, ਖੇਤ ਵਾਲੀ ਵੀ, ਘਰ ਵਾਲੀ ਵੀ?
ਕੋਈ ਮਰਜ਼ੀ ਹੋਵੇ ਜੀ।
ਹਾਂਜੀ, ਤੁਹਾਡਾ ਨੰਬਰ ਵੀ ਬੋਲ ਦਿਓ ਨਾਲੇ।
ਨੰਬਰ 88726 ਜੀ।
88726।
67700 ਜੀ।
67700।
ਹਾਂ ਜੀ।
ਇਹ ਬਾਈ ਜੀਤ ਮਿਸਤਰੀ ਦੁਗਾਲ ਆ, ਕਿਸੇ ਤਰ੍ਹਾਂ ਦੀ ਵੀ ਮੋਟਰ ਗਿਰੀ ਹੋਵੇ, ਘਰ ਵਾਲੀ ਮੋਟਰ ਹੋਵੇ ਚਾਹੇ ਖੇਤ ਵਾਲੀ ਮੋਟਰ ਹੋਵੇ। ਇਹ ਦੇਖੋ, ਜੀਤ ਮਿਸਤਰੀ ਨੇ ਮੋਟਰ ਕੱਢਤੀ ਬਾਹਰ। ਜੇ ਕਿਸੇ ਦਾ ਕਈ ਵਾਰੀ ਮੋਟਰ ਡਿੱਗ ਜਾਂਦੀ ਆ ਜਾਂ ਕਿਸੇ ਦਾ ਪੈਪ ਚਿਪ ਜਾਂਦਾ ਗਰਮ ਹੋ ਕੇ, ਉਹ ਪੈਪ ਨੂੰ ਵੀ ਗਰਮ ਕਰਕੇ ਸਿੱਧਾ ਕਰ ਦਿੰਦੇ ਨੇ ਇਹ ਜੀਤ ਮਿਸਤਰੀ ਜੀ। ਆ ਦੇਖੋ, ਮੋਟਰ ਕੱਢਤੀ ਬਾਹਰ, 10 ਮਿੰਟ ਲੱਗੇ। 1.5 ਪਾਵਰ ਦੀ ਮੋਟਰ ਤੀ, 200 ਫੁੱਟ ਤੇ ਗਿਰੀ ਹੋਈ, ਜੀਤ ਮਿਸਤਰੀ ਨੇ 10 ਮਿੰਟਾਂ 'ਚ ਬਾਹਰ ਕੱਢਤੀ। ਜੇ ਕਿਸੇ ਨੂੰ ਵੀ ਜ਼ਰੂਰਤ ਪਵੇ, ਲੋੜਵੰਦ, ਜਿਵੇਂ ਕਿਸੇ ਵੀ, ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਅੱਗੇ ਕਿਸਾਨ ਵੀਰਾਂ ਦਾ ਫਾਇਦਾ ਹੋ ਸਕੇ। ਕਿਸੇ ਦਾ ਪੈਪ ਚਿਪ ਗਿਆ ਮੋਟਰ ਵਾਲਾ ਤਾਂ ਵੀ ਸਿੱਧਾ ਕਰ ਦਿੰਦੇ ਨੇ ਗਰਮ ਕਰਕੇ। ਮੋਟਰ ਗਿਰ ਗਈ, ਉਹ ਵੀ ਬਾਹਰ ਕੱਢ ਦਿੰਦੇ ਨੇ 10 ਮਿੰਟਾਂ 'ਚ। ਬਾਈ ਜੀਤ ਨਾਲ ਸੰਪਰਕ ਕਰਿਓ, ਵਿੱਚ ਵੀਡੀਓ ਦੇ ਵਿੱਚ ਨੰਬਰ ਦਵਾਂਗੇ। ਧੰਨਵਾਦ ਜੀ।